ਓਹੋ ਜੀ, ਇੰਨਾ ਗਰਮ ਪਾਣੀ ਗੁੱਡੂ ਜੀ, ਕੋਈ ਕਰ ਦੋ ਹੱਲ, ਕੋਈ ਟੈਂਕੀ ਤੇ ਇੱਟਾਂ ਉੱਟਾਂ ਹੀ ਲਾ ਦੋ, ਗਰਮੀ ਕਾਹਦੀ ਆ ਜਾਂਦੀ ਹੈ, ਹੱਥ ਮਚਾ ਦਿੰਦਾ ਪਾਣੀ ਤਾਂ, ਇੰਨਾ ਤੱਤਾ ਆਉਣ ਲੱਗ ਗਿਆ।
ਲੈ ਰਮਣੇ, ਫਿਰ ਆਹ ਲਿਆਂਦਾ ਜਗਾੜ, ਹੁਣ ਕਰਕੇ ਦਿੰਦਾ ਤੈਨੂੰ ਪੱਕਾ ਹੱਲ, ਦੇਖੀ ਕਿਵੇਂ ਬਰਫ਼ ਵਰਗਾ ਪਾਣੀ ਆਊਗਾ।
ਚਲੋ ਚਲੋ ਜੀ, ਕਰੀਏ ਜੀ, ਬਹੁਤ ਗਰਮੀ ਆ ਤੇ ਗਰਮ ਗਰਮ ਪਾਣੀ ਆਉਂਦਾ।
ਹੋਰ ਜੀ। ਤੇ ਲਓ ਵੀ ਦੋਸਤੋ, ਆਪਾਂ ਟੈਂਕੀ ਕੋਲੇ ਆ ਗਏ ਉੱਤੇ, ਤੇ ਆਹ ਲਿਆਂਦੀ ਹੈ ਜੀ ਆਪਾਂ ਸ਼ੀਟ ਜੀ, ਇਹਦੇ ਦੋਨੇ ਪਾਸੇ ਚਿਲਕਣਾ ਜਿਹਾ ਲੱਗਿਆ ਹੋਇਆ ਮਤਲਬ ਹਨਾ। ਤੇ ਇਹ ਰਮਣੇ ਕੀ ਕਰਦਾ,
ਹਾਂਜੀ, ਇਹ ਧੁੱਪ ਨੂੰ ਮਤਲਬ ਵੀ ਵਾਪਸ ਮੋੜ ਦਿੰਦਾ, ਕੀ ਕਹਿ ਸਕਦੇ ਹੋ।
ਪੁੱਠਾ ਮੋੜ ਦਿੰਦਾ, ਜਿਵੇਂ ਆਪਾਂ ਸ਼ੀਸ਼ੇ 'ਚ ਦੇਖਦੇ ਹਾਂ ਨਾ, ਆਪਾਂ ਨੂੰ ਦਿਖਦਾ ਜਾਂ ਕੋਈ ਲਾਈਟ ਮਾਰਦੇ ਸ਼ੀਸ਼ੇ 'ਚ ਪੁੱਠੀ ਮੁੜ ਜਾਂਦੀ ਆ, ਉਹ ਚੀਜ਼ ਇੱਕ ਤਰ੍ਹਾਂ ਦੀ ਹੈ ਸ਼ੀਸ਼ੇ ਵਰਗਾ ਹਨਾ।
ਹਾਂਜੀ,
ਤੇ ਇਹਨੂੰ ਟੈਂਕੀ ਤੇ ਲਪੇਟਦੇ ਹਾਂ ਜੀ ਆਪਾਂ, ਫਿਰ ਉਸ ਤੋਂ ਬਾਅਦ ਪਾਣੀ ਆ ਜਿਹੜਾ ਟੈਂਕੀ ਦਾ
ਨਾਲ ਤਾਂ ਠੰਡ ਚ ਮੌਜ ਆ ਜੀ ਤੇ ਨਾਲ ਗਰਮੀ ਚ ਗਰਮ ਪਾਣੀ ਨਹੀਂ ਹੋਇਆ ਕਰਨਾ।
ਹੂੰ
ਠੰਡ ਹੁੰਦੀ ਜਦੋਂ ਠੰਡਾ ਠੰਡਾ ਬਰਫ਼ ਵਰਗਾ ਪਾਣੀ ਹੁੰਦਾ, ਤੇ ਹੁਣ ਗਰਮੀ ਆ ਤਾਂ ਉਬਲਦਾ ਪਾਣੀ ਜਿਵੇਂ ਉਬਾਲ ਕੇ ਪਾਇਆ ਹੁੰਦਾ ਵਿੱਚ।
ਉਬਲਦਾ। ਹਾਂ, ਦੂਜੀ ਗੱਲ ਆਹ ਦੇਖ ਰਿਹਾ, ਹੁਣ ਟੈਂਕੀ ਵੀ ਗਲੀ ਜਾਂਦੀ ਹੈ ਧੁੱਪ ਕਰਕੇ।
ਹਾਂਜੀ।
ਹੂੰ ਤੇ ਇਹ ਵੀ ਖਤਰਾ ਹੁੰਦਾ ਦੋਸਤੋ, ਆਪਣੀ ਟੈਂਕੀ ਵੀ ਖਰਾਬ ਹੁੰਦੀ ਹੈ ਹਨਾ। ਤੇ ਆਹ ਚੀਜ਼ ਲਿਆ ਕੇ ਆਪਾਂ ਇਹ ਸਾਰਾ ਸੱਤ ਸੌ ਰੁਪਏ ਦਾ, ਛੇ ਸੱਤ ਸੌ ਰੁਪਏ ਦਾ, ਵੀਹ ਫੁੱਟ ਲੰਮਾ, ਚਾਰ ਫੁੱਟ ਚੌੜਾ। ਤੇ ਊਂ ਤਾਂ ਮੇਰੇ ਹਿਸਾਬ ਨਾਲ ਟੈਂਕੀ ਦੇ ਤਾਂ ਚਾਰ ਪੰਜ ਸੌ ਦੀ ਲੱਗਦਾ ਸਾਰਾ ਇਹ ਹਨਾ। ਤੇ ਮੂੰਹ ਬਣੇ ਬਣਾਏ ਵੀ ਆਉਂਦੇ ਆ ਉਹ ਦੋਸਤੋ, ਕਈ ਵਾਰੀ ਨਹੀਂ ਮਿਲਦੇ ਤਾਂ ਇਹ ਆਪਾਂ ਸਰਗਿਆਂ ਵਾਲੀਆਂ, ਲੋਹੇ ਵਾਲੀਆਂ ਦੁਕਾਨਾਂ ਤੋਂ ਲਿਆ ਸਕਦੇ ਹੈਗੇ। ਤੇ ਹੁਣ ਆਪਾਂ ਰਮਣੇ ਨੂੰ ਮਿਣ ਕੇ ਲੱਗੇ ਸਾਰਾ ਕੁਝ ਹੀ ਆਜੂ ਵਿੱਚ ਰਮਣੇ ਹਨਾ, ਪਾਈਪਾਂ ਪੂਪਾਂ।
ਹਾਂਜੀ, ਚਲੋ ਮੈਂ ਇੱਧਰ ਦੀ ਲਿਆਉਂਦੀ ਆ ਜੀ ਮੋੜ ਕੇ।
ਘੁਮਾ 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 ਘੁਮਾ, ਚੱਲ ਘੁਮਾ ਦੇ ਬੱਬੂ, ਦਿਖਾ ਦੇ ਤੂੰ ਵੀ ਇੱਧਰ ਦੀ। ਤੇ ਲੈ ਫੜਾ ਦੇ ਰਮਣੇ, ਇੱਥੋਂ ਦੀ ਕੱਢ ਕੇ ਫੜਾ ਦੇ। ਹਾਏ, ਐਸ ਲੋਟ ਕੱਢ ਲੈਨੇ ਆਪਾਂ, ਉਹਨਾਂ ਉਹਨਾਂ ਕੱਟ ਦਾਂਗੇ ਰਮਣ ਯਾਰ, ਪਾਈਪਾਂ ਪੂਪਾਂ ਵਾਲਾ ਹਨਾ।
ਹਾਂਜੀ, ਉਹ ਕੱਟਿਆ ਜਾਊ ਵੈਸੇ ਤਾਂ ਹੇਠੋਂ ਜੇ ਕੱਟਿਆ ਜਾਊਗਾ ਨਾ,
ਹੂੰ ਇਹ ਚੱਕੋ ਜੀ, ਤੇ ਇਹਦੇ ਤੇ ਇੱਥੇ ਟੇਪ ਲਾ ਦਾਂਗੇ, ਇਹ ਇੱਥੇ ਟੇਪ ਲਾ ਦਾਂਗੇ ਰਮਣ, ਇੰਨਾ ਇੰਨਾ ਕੱਟ ਕੇ।
ਕੱਸ ਕੇ ਜੇ ਲਾਓ ਜਿਹੜਾ ਵਿੱਚ ਆ ਜੀ ਸਮਾਨ।
ਪਹਿਲਾਂ ਆਪਾਂ ਇੰਨਾ ਇੰਨਾ ਕੱਟਣ ਲੱਗੇ ਰਮਣ, ਲੈ ਫਿਰ ਕੱਟ ਇੱਥੋਂ, ਇੱਥੋਂ ਕੱਟ ਲੈ।
ਹਾਂਜੀ, ਕੱਟ ਲੈਂਦੇ ਹਾਂ, ਖੁੱਲਾ ਜਿਹਾ ਕੱਟ ਲੈਂਦੇ ਹਾਂ,
ਆਹ ਦੇਖੋ ਦੋਸਤੋ, ਆਪਾਂ ਇਹਦਾ ਮਤਲਬ ਪੂਰਾ ਪੂਰਾ ਕਰ ਲਿਆ ਉਹਨਾਂ ਉਹਨਾਂ ਤੇ ਮਤਲਬ ਬੜਾ ਵਧੀਆ ਰਿਜ਼ਲਟ ਆ ਜੀ ਇਹਦਾ ਦੋਸਤੋ, ਐ ਨਹੀਂ ਹੈਗਾ ਵੀ ਹਾਂ ਕੱਟ ਦਿਓ ਜੀ, ਕੱਟ ਦਿਓ।
ਕੱਟਦਾ ਗੁੱਡਾ ਥੋੜਾ ਵੱਧ ਹੀ ਰੱਖ ਲੈਂਦੇ ਨਾ।
ਹੂੰ ਬਸ ਇੱਥੋਂ ਚ ਕੱਟ ਦਿਓ ਜੀ, ਮਿਣ ਲਿਆ ਕਰਾਂ, ਇਹਨੂੰ ਐ ਕਰ ਲੈਂਦੇ ਆ। ਤੇ ਆਹ ਦੇਖੋ ਦੋਸਤੋ, ਇੰਨਾ ਬਚ ਗਿਆ। ਤੇ ਮਤਲਬ ਟੈਂਕੀ ਦਾ ਪਾਣੀ ਹੈ ਜਿਹੜਾ ਆਪਣਾ ਠੰਡਾ ਠੰਡਾ ਰਹੂਗਾ, ਕਿਉਂਕਿ ਇਹਦੇ ਤੇ ਸਿੱਧੀ ਡਾਇਰੈਕਟ ਧੁੱਪ ਨਹੀਂ ਪੈਣੀ ਹਨਾ।
ਤੇ ਲਓ ਜੀ, ਇਹਨੂੰ ਹੁਣ ਆਪਾਂ ਕੱਟ ਲੈਂਦੇ ਆ ਕਿਉਂਕਿ ਗਰਮੀ ਬਹੁਤ ਸੀ ਤੇ ਗਰਮ ਗਰਮ ਪਾਣੀ ਆਉਂਦਾ ਸੀਗਾ। ਇਹਦੇ ਨਾਲ ਕੁਛ ਤਾਂ ਰਾਹਤ ਮਿਲੂਗੀ, ਵਧੀਆ ਅਸਰ ਕਰੂਗੀ ਜੀ, ਕਿਉਂਕਿ ਬਹੁਤ ਮੋਟੀ ਲੇਅਰ ਆ।
ਹੂੰ ਆਹ ਰਮਣੇ ਉੱਤੇ ਲਾ ਦਾਂਗੇ ਹਨਾ।
ਹਾਂਜੀ, ਮੋਟੀ ਲੇਅਰ ਆ ਵਧੀਆ, ਇਹ ਉੱਪਰ ਤਾਂ ਲਾਉਣੀ ਪਊ।
ਹੂੰ ਧੂੰਆਂ ਕੱਢ ਰੱਖਿਆ ਦੋਸਤੋ ਗਰਮੀ ਨੇ, ਜਿਵੇਂ ਤੁਹਾਨੂੰ ਪਤਾ ਹੀ ਆ ਨਾ, ਐਤਕੀ ਦਾ ਟੈਂਪਰੇਚਰ ਪੰਜਾਹ ਪਜੂ ਤੋਂ ਉੱਤੇ ਟੱਪ ਗਿਆ। ਤੇ ਆਹ ਮਤਲਬ ਇਹੋ ਜਿਹਾ ਜੁਗਾੜ ਤਾਂ ਇਹ ਕਿੱਦਾਂ ਦੀ ਕਰਨਾ ਸੀ ਆਪਾਂ ਟੈਂਕੀ ਦੇ ਬਾਅਦ ਲੇਟ ਹੋ ਗਏ ਦੋਸਤੋ।
ਹਾਂਜੀ, ਸਹੀ ਗੱਲ ਆ ਜੀ।
ਤੇ ਇਹ ਚੀਜ਼ ਮਤਲਬ ਵਧੀਆ ਗਈ ਦੋਸਤੋ, ਨਾਲੇ ਤਾਂ ਮੋਟੀ ਆ। ਜਿਹੜਾ ਉਹ ਦੂਜਾ ਟੈਂਕੀ ਦਾ ਆਨਲਾਈਨ ਕਵਰ ਮਿਲਦਾ ਰਮਣੇ ਹਨਾ, ਉਹਦੀ ਆਹ ਲੇਅਰ ਇੱਕੋ ਹੀ ਆ ਗਈ, ਪਤਲੀ ਆ ਉਹ ਆਹ ਚੀਜ਼।
ਹਾਂਜੀ, ਠੀਕ ਹੈ ਜੀ। ਇਹਦੀ ਦੋ ਆ ਗਏ ਦੂਰੀ ਲਈ।
ਹਾਂ, ਤੇ ਆਹ ਦੇਖੋ ਦੋਸਤੋ, ਇਹ ਮਤਲਬ ਦੂਰੀ ਲੇਅਰ ਆ, ਇਹ ਦੂਰੀ ਲੇਅਰ ਆ, ਡਬਲ ਆ, ਇਹਦੇ ਇੱਧਰ ਵੀ ਆ ਤੇ ਇੱਧਰ ਵੀ ਆ, ਕੋਈ ਸਾਈਡ ਲਾ ਸਕਦੇ ਆਪਾਂ ਇਹਦੀ, ਇਹਦਾ ਕੋਈ ਪੁੱਠਾ ਸਿੱਧਾ ਨਹੀਂ ਹੈਗਾ। ਤੇ ਆ ਮਤਲਬ ਮੋਟਾ ਆ ਚੀਜ਼ ਇਹਦੀ ਹਨਾ। ਤੇ ਇਹ ਸਗਮਾ ਕੇ ਹਾਲੇ ਦੂਜਾ ਜਿਹੜਾ ਉਹਦੇ ਚ ਹੋ ਸਕਦਾ ਵੀ ਮਾੜਾ ਮੋਟਾ ਪੈ ਜੇ ਫਰਕ ਹਨਾ ਪਾਣੀ ਦਾ, ਪਰ ਇਹ ਬਹੁਤ ਮੋਟਾ।
ਹਾਂਜੀ, ਨਾਲੇ ਉਹ ਮਹਿੰਗਾ ਹੁੰਦਾ ਜੀ ਤੇ ਬਸ ਆਪਾਂ ਨੂੰ ਮਿਹਨਤ ਵੀ ਨਹੀਂ ਜ਼ਿਆਦਾ ਕਰਨੀ ਪੈਂਦੀ, ਤੇ ਉਹ ਕੱਸ ਕੇ ਜੇ ਲਾ ਲਈਏ ਵੀ ਹਵਾ ਵੀ ਨਾ ਪਵੇ ਵਿੱਚ।
ਹੂੰ ਹੂੰ ਬਸ ਕੱਸ ਕੇ ਟੇਪ ਲਾ ਦਿੰਨੇ ਰਮਣੇ, ਹੁਣ ਲੈ ਟੇਪ ਫੜਾ ਦੋ।
ਇਧਰੋਂ ਪੂਰਾ ਕਰ ਦਿੰਨੇ ਆ, ਵਾਧੂ ਆ ਬਸ। ਇੱਥੇ ਟੇਪ ਲਾ ਰਹਾ ਹੁਣ। ਲਓ ਵੀ ਦੋਸਤੋ, ਹੁਣ ਆਪਾਂ ਇਹਦੇ ਟੇਪ ਲਾ ਦੇਗੇ ਤੇ ਉੱਤੋਂ ਲੈ ਕੇ ਥੱਲੇ ਤੱਕ ਟੇਪ ਲਾ ਦਿੰਨੇ ਆ। ਤੇ ਚੱਕੋ ਦੋਸਤੋ, ਇਸ ਲੋਟ ਆਪਾਂ ਟੇਪ ਲਾਤੀ ਜੀ ਇਹਦੇ ਪੂਰਾ ਕੱਸ ਕੇ, ਤੇ ਹਵਾ ਨਾ ਉੱਡ ਨਾ ਜਾਵੇ ਹਨਾ ਉਹਦੇ। ਚਲੋ ਬਸ ਇੰਨਾ ਦੋਸਤੋ ਜਿੱਪ ਜੁੱਪ।
ਸਹੀ ਗੱਲ ਆ ਜੀ। ਨਹੀਂ ਵੈਸੇ ਹਵਾ ਨਾਲ ਉੜਦਾ ਵੀ ਨਹੀਂ ਹੈਗਾ ਗਾ।
ਰਮਣ ਕੱਟ ਕੈਂਚੀ ਨਾਲ। ਹੂੰ, ਹੁਣ ਰਮਣ ਆਇਆ ਕਰੂ ਬਰਫ਼ ਵਰਗਾ ਪਾਣੀ ਹਨਾ।
ਹੁਣ ਜਿਹੋ ਜਿਹਾ ਪਾਵਾਂਗੇ ਜੀ ਉਹੀ ਜੀ ਨਿਕਲੂਗਾ।
ਦੋਸਤੋ ਇੰਨਾ ਮਤਲਬ ਹੱਥ ਨਹੀਂ ਲੱਗਦਾ ਸੀਗਾ ਪਾਣੀ ਨੂੰ, ਇੰਨਾ ਗਰਮ ਮਤਲਬ ਹੋ ਜਾਂਦਾ ਸੀਗਾ ਹਨਾ, ਨਿਰਾਗੀ ਬਣ ਜਾਂਦਾ ਸੀ। ਤੇ ਹਰ ਕੇ ਫਿਰ ਪਹਿਲਾਂ ਸਾਡੀ ਸਲਾਹ ਸੀ ਦੋਸਤੋ ਵੀ ਇੱਟਾਂ ਲਾ ਦੇਈਏ ਇਹਦੇ, ਇੱਟਾਂ ਲਾ ਦੇਈਏ, ਤੇ ਕਿਉਂਕਿ ਇੱਟਾਂ ਵਾਲਾ ਖਰਚਾ ਮਹਿੰਗਾ ਪੈਂਦਾ ਜੀ ਇਹਦੇ।
ਇੱਕ ਲੰਮੀ ਲਾ ਦਿੰਦੇ ਹੋਰ ਸਮਾਰ ਕੇ ਲੱਗੇ। ਮਹਿੰਗਾ ਵੀ ਪੈਂਦਾ। ਐ ਸੀ ਵੀ ਟੈਂਕੀ ਇਹ ਹੁਣ ਕਿੱਦਾਂ ਦੀ ਧਰੀ ਜੀ ਖਰਾਬ ਹੋਈ ਜਾਂਦੀ ਆ, ਵੀ ਚੱਲ ਜਦੋਂ ਨਵੀਂ ਧਰੀ ਤਾਂ ਉਦੋਂ।
ਹੂੰ ਹਾਂ ਵੀ ਦੋਸਤੋ ਜੇ ਹੁਣ ਆਪਾਂ ਇਹ ਬਾਰਡਰ ਬਣਾਉਣੇ ਇਹਦੇ ਚਾਰੇ ਪਾਸੇ ਇੱਟਾਂ ਦਾ, ਤਾਂ ਨਾ ਤਾਂ ਮੁੜ ਕੇ ਆਪਾਂ ਟੈਂਕੀ ਲਾਉਣ ਜੋਗੇ ਰਹਿੰਦੇ ਆ, ਕਿਉਂ ਭੰਨਣਾ ਪਊ ਉਹ ਸਿਸਟਮ ਸਾਰਾ ਹਨਾ ਦੁਬਾਰੇ ਆਪਾਂ ਨੂੰ, ਜਾਂ ਮਤਲਬ ਨਿਕਲਣੀ ਨਹੀਂ ਉਹਦੇ ਵਿੱਚੋਂ, ਕੱਢਣੀ ਕਰਨੀ ਔਖੀ ਹੈ ਜੇ।
ਹਾਂਜੀ, ਫਿਰ ਤਾਂ ਪੱਟਣੀ ਪੈਂਦੀ ਆ ਜੀ। ਹਾਂ,
ਜਿਵੇਂ ਹੁਣ ਉਹ ਉਧਰ ਬਣਿਆ ਹੋਇਆ ਦੋਸਤੋ, ਉਹ ਦੇਖੋ ਇੱਟਾਂ ਵਾਲਾ, ਉਹ ਦਿਖਾ ਦੇ ਬੱਬੂ, ਉਹ ਉਧਰਲੇ ਪਾਸੇ ਆਪਣੇ ਇੱਟਾਂ ਵਾਲਾ ਕਰਿਆ ਹੋਇਆ ਹਨਾ ਸਿਸਟਮ, ਨਾਲੇ ਉਹ ਮਹਿੰਗਾ ਪੈਂਦਾ।
ਸਹੀ ਗੱਲ ਆ। ਹਾਂਜੀ,
ਪੰਜ ਰੁਪਈਆਂ ਦੀ ਇੱਕ ਇੱਟ ਆ, ਚਾਰ ਪੰਜ ਸੌ ਇੱਟ ਤਾਂ ਲੱਗੂਗੀ। ਹੂੰ ਹੂੰ ਤੇ ਇਹ ਇਹ ਆਪਣਾ ਬਹੁਤ ਸਸਤਾ ਸਿਸਟਮ ਆ ਸਾਰੇ ਹੀ ਦੋਸਤੋ ਹਨਾ।
ਲੱਗਦੀ ਆ ਜੀ।
ਆ ਚੇਪੀ ਆ ਦਸ ਰੁਪਈਆਂ ਦੀ, ਤੇ ਇਹ ਲਿਆ ਕੇ ਤੇ ਲਪੇਟ ਕੇ ਤੇ ਚਾਰੇ ਪਾਸੇ ਤੇ ਆਪਾਂ ਲਾ ਦੇਣਾ।
ਹਾਂਜੀ,
ਤੇ ਇਹ ਦੋਸਤੋ ਲਿਆਂਦਾ ਤਾਂ ਅਸੀਂ ਮਤਲਬ ਐਂ ਪਾਣੀ ਗਰਮ ਹੁੰਦਾ ਸੀਗਾ ਹਨਾ, ਮੈਂ ਕਿਹਾ ਚਲੋ ਤੁਹਾਡੇ ਨਾਲ ਸਾਂਝੀ ਕਰ ਦਈਏ ਵੀਡੀਓ, ਕਿਉਂਕਿ ਇੱਕ ਸਸਤਾ ਜਿਹਾ ਜੁਗਾੜ ਆ ਜੀ ਹਨਾ। ਤੇ ਹਾਂ
ਸਸਤੀ ਹੈ ਜੀ, ਇੰਨਾ ਕਿਹੜਾ ਮਹਿੰਗਾ ਗਾ ਇਹ, ਇੱਟਾਂ ਤੇ ਜ਼ਿਆਦਾ ਖਰਚਾ ਆਉਂਦਾ ਗਾ ਤੇ ਇਹ ਵਧੀਆ ਸਸਤਾ ਗਾ।
ਹੂੰ ਨਾਲੇ ਦੋਸਤੋ ਟੈਂਕੀ ਦੀ ਲਾਈਫ ਵੀ ਵਧੂਗੀ, ਇਹ ਨਹੀਂ ਹੈ ਵੀ ਆਪਣੀ ਇਕੱਲਾ ਵੀ ਆਪਾਂ ਪਾਣੀ ਠੰਡਾ ਮਿਲ ਜੂਗਾ, ਇਹਦੀ ਟੈਂਕੀ ਦੀ ਵੀ।
ਤੇ ਆਹ ਦੇਖ ਹੀ ਸਕਦੇ ਹੋ ਧੁੱਪ ਨਾਲ ਇਹਦਾ ਕਲਰ ਕਿੰਨਾ ਉੱਡ ਗਿਆ, ਕਿੰਨੀ ਸੋਹਣੀ ਸੀ ਜਦੋਂ ਲਿਆਂਦੀ ਸੀਗੀ।
ਹੂੰ ਆ ਤੇੜਾਂ ਚੱਲੀਆਂ ਪਈਆਂ ਨੇ ਰਮਣ, ਬੋਧੀ ਹੋ ਜਾਂਦੀ ਹੈ ਰਬੜ ਹੌਲੀ ਹੌਲੀ ਪੈਂਦੀ ਪੈਂਦੀ।
ਹਾਂਜੀ,
ਹੂੰ
ਤੇ ਨਾਲੇ ਆ ਦੇਖੀ ਜਿਵੇਂ ਵਿੱਚੋਂ ਆ ਢੱਕਣ ਤੇ ਇਹਦਾ ਜਮੀ ਉਹ ਹੋਇਆ ਪਿਆ ਜੀ, ਪੋਲਾ ਪੋਲਾ।
ਹਾਂਜੀ ਹਾਂ, ਢੱਕਣ ਤਾਂ ਆਹ ਵੇਖੋ ਬੋਧਾ ਹੋ ਕੇ ਟੁੱਟ ਵੀ ਗਿਆ ਦੋਸਤੋ, ਮਤਲਬ ਆਹ ਤੇੜਾਂ ਚੱਲੀਆਂ ਪਈਆਂ, ਆਹ ਦੇਖੋ ਜੀ ਤੁਸੀਂ, ਆਹ ਆਹ ਚੀਜ਼ ਬਣੀ ਪਈ ਆ ਹਨਾ।
ਹੂੰ ਹੂੰ
ਤੇ ਉਤਲੇ ਪਾਸੇ ਵੀ ਲਾ ਦਾਂਗੇ ਰਮਣ, ਉੱਤੋਂ ਸਿੱਧੀ ਉਹ ਹੋਣਾ ਪਊਗੀ। ਆਹ ਲਓ ਦੋਸਤੋ, ਆਹ ਟੁੱਟ ਗਿਆ ਇਹਦਾ ਇੱਕ ਤਾਂ ਦੰਦ ਆ। ਹੂੰ ਲੈ ਰਮਣ ਚੇਪੀ ਹੋਰ ਲਵਾਈ, ਇਹ ਤਾਂ ਗਮਾਚ ਗਈ,
ਲਿਆਓ ਜੀ ਮੈਂ ਲੱਭਾਂ।
ਲੱਭ ਕੇ ਦੇ।
ਛੱਡ ਦੇ। ਚੀਜ਼ ਹੈ ਤਾਂ ਵਧੀਆ ਜੀ, ਕਿਉਂਕਿ ਦੂਰ ਹੀ ਆ ਗਈ ਇਹ, ਅੰਦਰ ਤੱਕ ਧੁੱਪ ਨਹੀਂ ਜਾਊਗੀ ਤੇ ਪਾਣੀ ਜਿਹੜਾ ਵਧੀਆ ਠੰਡਾ ਠੰਡਾ ਹੀ ਰਹੂਗਾ ਜੀ।
ਹੂੰ ਹਾਂਜੀ ਡੈਵੀ ਦਾ ਦੋਸਤੋ ਇਹਦੇ ਪੜਾਕੇ ਪਾਈ ਜਾਵੇ।
ਤੇ ਹੁਣ ਠੰਡ 'ਚ ਵੀ।
ਇਹ ਲਿਆਂਦਾ ਦੋ ਤਿੰਨ ਦਿਨਾਂ ਦਾ ਪਿਆ ਜੀ ਸਾਡਾ, ਬਸ ਚੜਾਉਣ ਦਾ ਟਾਈਮ ਨਹੀਂ ਲੱਗਿਆ ਇਹਦੇ ਤੇ। ਅੱਜ ਚੜਾਉਣ ਲੱਗੇ ਮੈਂ ਚਲੋ ਆਪਣੇ ਦੋਸਤਾਂ ਨਾਲ ਇਹ ਚੀਜ਼ ਜ਼ਰੂਰ ਸਾਂਝੀ ਕਰਗੇ, ਕਿਉਂਕਿ ਇੱਕ ਸਸਤਾ ਜਿਹਾ ਜੁਗਾੜ ਆ ਜੀ ਤੇ ਫਾਇਦਾ ਬਹੁਤ ਜ਼ਿਆਦਾ ਆ।
ਹਾਂਜੀ
ਬਾਕੀ ਵੱਡੀ ਗੱਲ ਆ ਠੰਡਾ ਠੰਡਾ ਪਾਣੀ ਮਿਲਦਾ ਆਪਾਂ ਨੂੰ ਹਨਾ।
ਹਾਂਜੀ, ਤੇ ਹੁਣ ਜਿਵੇਂ ਠੰਡ ਆ ਜੀ, ਉਦੋਂ ਤੋਂ ਬਾਹਲਾ ਠੰਡਾ ਹੁੰਦਾ ਗਾ ਤਾਂ ਉਦੋਂ ਵੀ ਬਚਤ ਹੋਊਗੀ, ਕਿਉਂਕਿ ਠੰਡ।
ਤੇ ਉਦੋਂ ਨਿੱਘਾ ਰਿਹਾ ਕਰੂ ਇਹਦੇ 'ਚ, ਉਦੋਂ ਨਿੱਘਾ ਰਿਹਾ ਕਰੂਗਾ, ਮਤਲਬ ਦੋਨੇ ਕੰਮ ਵੀ ਗਰਮੀਆਂ 'ਚ ਨਿੱਘਾ ਆ, ਗਰਮੀਆਂ 'ਚ ਠੰਡਾ ਤੇ ਸਿਆਲਾਂ 'ਚ ਨਿੱਘਾ।
ਹਾਂਜੀ, ਉਦੋਂ ਠੀਕ ਨੋਰਮਲ ਜਿਹਾ ਰਿਹਾ ਕਰੂਗਾ ਜੀ।
ਤੇ ਇਹ ਦੋਸਤੋ ਜਿਹੜੀ ਇਹ ਫੋਮ ਜੀ ਹੈ ਨਾ ਜੀ, ਇਹ ਆਪਾਂ ਨੂੰ ਲੋਹੇ ਵਾਲੀਆਂ ਦੁਕਾਨਾਂ ਤੋਂ ਮਿਲ ਜਾਂਦੀ ਹੈ ਦੋਸਤੋ। ਤੇ ਇਹ ਮਤਲਬ ਤੁਸੀਂ ਕਹਿ ਕੇ ਲੈ ਸਕਦੇ ਹੋ ਵੀ ਜਿਹੜੇ ਟੀਨ ਨਹੀਂ ਆਪਾਂ ਪਾਏ ਹੋਏ ਹੁੰਦੇ ਲੋਹੇ ਦੇ ਰਮਣੇ ਜਾਂ ਪੱਥਰ ਦੇ, ਉਹ ਤਪਦੇ ਨੇ, ਤੇ ਉਹ ਤਪਣ ਤੋਂ ਇਹ ਮਤਲਬ ਉਹ ਟੀਨਾਂ ਤੇ ਪਾਉਣ ਵਾਸਤੇ ਹੁੰਦੀ ਹੈ ਇਹ, ਉਹ ਟੀਨਾਂ ਦੇ ਉੱਤੇ ਪਾ ਦਿੰਦੇ ਰਮਣੇ, ਫਿਰ ਉਹ ਤਪਦੇ ਨਹੀਂ ਹੈਗੇ ਟੀਨ।
ਹਾਂਜੀ। ਅੱਛਾ, ਉਹਨਾਂ ਦੇ ਉੱਪਰ। ਠੀਕ ਹੈ, ਠੀਕ ਹੈ ਜੀ।
ਤੇ ਉਹ ਉਹਦੇ ਲਈ ਆ ਉਹ ਦੋਸਤੋ, ਟੀਨਾਂ ਲਈ ਆ ਇਹ। ਤੇ ਇਹ ਆਪਾਂ ਵਰਤ ਸਕਦੇ ਹਾਂ ਜੀ ਲਿਆ ਕੇ, ਬਹੁਤ ਵਧੀਆ ਚੀਜ਼ ਆ। ਇੰਨੀ ਸਾਰੀ ਬਚ ਗਈ ਦੋਸਤੋ, ਆਹ ਦੇਖੋ ਤੁਸੀਂ।
ਇਹ ਉੱਪਰ ਲਾ ਦਿੰਨੇ ਜੀ।
ਹੂੰ, ਇਹ ਉੱਤੇ ਲਾ ਦਿੰਦੇ। ਵੈਸੇ ਉੱਤੇ ਲੋੜ ਹੀ ਨਹੀਂ ਯਾਰ ਰਮਨ, ਮੈਂ ਕਹਿਣਾ ਹੈ ਲਾ ਦਿੰਦੇ ਆ ਫਿਰ ਉੱਤੇ ਵੀ।
ਨਹੀਂ ਨਹੀਂ ਜੀ, ਉੱਤੇ ਲਾਵਾਂਗੇ, ਉੱਤੇ ਤਾਂ ਲਾਵਾਂਗੇ ਜੀ ਪ੍ਰੋਪਰ।
ਤੇ ਆਹ ਦੋਸਤੋ ਇੰਨੀ ਉੱਤੇ ਲੱਗ ਜੂਗੀ। ਇਹ ਰਮਨ ਕੱਟ ਲਾ ਹੁਣ ਇਧਰੋਂ, ਇਧਰੋਂ ਕੱਟ ਦੇ ਇਧਰਲੇ ਪਾਸਿਓਂ।
ਪਹਿਲਾਂ ਮੈਂ ਦੇਖ ਲਾਂ ਜੀ, ਆ ਜੂਗੀ ਗਲਾਈ ਚ ਸਾਰੀ?
ਹੂੰ, ਆ ਜੂਗੀ, ਆ ਜੂਗੀ, ਗਲਾਈ 'ਚ ਤਾਂ ਆ ਜੂਗੀ।
ਆ ਗਈ?
ਤੇ ਟੇਪਾਂ ਜੀਆਂ ਪਤਾ ਨਹੀਂ ਕਿਹੜੇ ਹਿਸਾਬ ਨਾਲ ਲਾਵਾਂਗੇ ਯਾਰ।
ਹਾਂ, ਲੱਗ ਜਾਣੀ ਹੈ, ਗਲਾਈ ਚ ਕੱਟ ਦੂੰਗੀ ਮੈਂ।
ਹੂੰ,
ਬਸ ਇੱਕ ਵਾਰ ਮੈਨੂੰ ਕੱਟ ਕਟਾ ਦਿਓ।
ਕੱਟ ਦਿਓ ਥੋੜ੍ਹਾ, ਕੱਟ ਲਾ, ਕੱਟ ਲਾ, ਇੱਥੋਂ ਜੇ ਕੱਟ ਦੇ, ਇੱਥੋਂ ਕੱਟ ਦੇ, ਕੱਟ ਦੇ, ਕੱਟ ਦੇ ਰਮਨ।
ਮਾੜੇ ਥੱਲੇ ਕਰ।
ਕੱਟਣੀ ਥੋੜੀ ਜਿਹੀ ਔਖੀ ਹੈ ਦੋਸਤੋ, ਇਹ ਮੋਟੀ ਹੈ ਨਾ ਲੈਂਥ ਦੀ, ਤਾਂ ਕਰਕੇ ਥੋੜੀ ਜਿਹੀ ਕੱਟਣੀ।
ਨਹੀਂ ਨਹੀਂ ਜੀ, ਕੋਈ ਔਖੀ ਨਹੀਂ, ਕੈਂਚੀ ਤਾਂ ਕੋਈ ਕੱਟਣੀ ਔਖੀ ਨਹੀਂ, ਮੈਂ ਭੁੱਲ ਹੀ ਆ।
ਹੂੰ, ਮਹਾ ਕਿਤੇ ਔਖੀ ਚੱਲਦੀ ਹੈ ਕੈਂਚੀ।
ਨਹੀਂ ਨਹੀਂ ਜੀ, ਬਸ ਗੁਲਾਈ ਜੀ ਕੱਟਣੀ ਇਹਦੀ ਥੋੜੀ।
ਬਸ ਇੱਕ ਨਾ ਇੱਕ ਇੱਕ ਛੋਟਾ ਜਿਹਾ ਉਹ ਕਰਿਓ ਦੋਸਤੋ, ਇਹਦੇ ਚ ਮੋਹਰੀ ਨਾ ਨਿਕਲਣ ਦਿਓ। ਵੀ ਕਈ ਵਾਰੀ ਆਪਾਂ ਦਿਮਾਗ ਲਾ ਲੈਂਦੇ ਹਾਂ ਹਨਾ ਵੀ ਆਪਾਂ ਸਿਉਂਦ ਗਏ ਇਹਦੇ ਤੇ ਆਏ ਹਨਾ, ਵੀ ਆਪਾਂ ਮੂਹਰੇ ਇਹਦੇ 'ਚ ਜੇ ਮੋਹਰੀ ਕੱਢਤੀ ਤਾਂ ਦੋਸਤੋ ਮਤਲਬ ਇਹ ਉਹ ਹੋ ਜਾਂਦੀ ਆ, ਉੱਥੋਂ ਜਰਖੀ ਜਾਂਦੀ ਆ, ਮਤਲਬ ਗਾਂਹ ਵਧਣ ਲੱਗ ਜਾਂਦੀ ਆ, ਫਿਰ ਪਾੜਦੀ ਤੁਰੀ ਜਾਂਦੀ ਆ ਇਹ।
ਠੀਕ ਹੈ ਜੀ,
ਤੇ ਮੋਹਰੀ ਨਹੀਂ ਦੋਸਤੋ ਆਪਾਂ ਕੱਢਣੀ ਇਹਦੇ 'ਚ, ਟੇਪ ਨਾਲ ਬਸ ਐਂ ਵੱਢ ਕੇ ਇਹਨੂੰ ਐਂ ਲਾ ਦੇਣਾ।
ਠੀਕ ਹੈ ਜੀ।
ਲੈ ਰਮਣੇ ਫਿਰ ਚੇਪੀ
ਮੈਂ ਕਹਿੰਦੀ ਇਹਨੂੰ ਗੁਲਾਈ ਚ ਕੱਟ ਦਿੰਦੇ ਇਹਨੂੰ ਉੱਪਰਲੇ ਨੂੰ।
ਕਿਹਨੂੰ ਗਲਾਈ 'ਚ ਨਾ ਕਾਹਦੇ ਪਿੱਛੇ ਰਮਣੇ ਆ, ਇੱਥੇ ਬਸ ਐਂ ਟੇਪਾ ਲਾ ਦਿੰਨੇ ਆ ਯਾਰ, ਇਹ ਉੱਡ ਨਾ ਜਾਵੇ ਹਨਾ।
ਹੂੰ, ਆਹ ਕਰਨਾ ਤਾਂ ਹੀ ਕਹਿੰਦੀ ਸੀ ਮੈਂ ਗਲਾਈ ਚ ਕੱਟ ਕੇ ਜਮਾ ਨਾਲ ਫਿਕਸ ਕਰ ਦਿੰਦੀ।
ਤੇ ਫਿਰ ਰਮਣੇ ਆਹ ਦੇਖ ਆ ਫੰਗ ਜੇ ਜਿਹੜੇ ਦੇ ਆ, ਇਹਨਾਂ ਤੇ ਦਿੱਕਤ ਆਊਗੀ।
ਕਿਹੜੇ ਫੰਗ? ਹਾਂ, ਫਿਰ ਇਹਦੇ ਹਿਸਾਬ ਨਾਲ ਗਲਾਈ ਚ ਕੱਟ ਦਿੰਦੀ ਗੁੱਡ ਜੀ। ਬਸ ਇਹਨਾਂ ਤੇ ਇੱਥੋਂ ਐਵੇਂ ਐਵੇਂ ਕੱਟ ਦਿੰਦੀ ਆ, ਇੱਧਰੋਂ ਐਵੇਂ ਕੱਟ ਦਿੰਦੀ ਆ, ਇੱਧਰੋਂ ਐਵੇਂ ਕੱਟ ਦਿੰਦੀ ਆ ਜੀ ਗਲਾਈ ਚ ਭਾਵੇਂ।
ਨਹੀਂ ਜੀ, ਤੁਸੀਂ ਬਸ ਐਂ ਲਾ ਦਿਓ, ਮੈਂ ਤਾਂ ਕਹਿਣਾ ਤੇ ਇੱਥੇ ਐਂ ਲਾ ਦਿੰਨੇ ਆ ਰਮਨ ਆਪਾਂ ਟੇਪ, ਹੋਰ ਐਂ ਲਾ ਦਿੰਨੇ ਆ।
ਚਲੋ ਫਿਰ ਲਾਓ ਜੀ, ਲਓ।
ਇਹ ਇਹਨੂੰ ਐਂ ਇਕੱਠਾ ਕਰ ਦਿੰਨੇ ਆ। ਤੁਸੀਂ ਪਹਿਲਾਂ ਇਹਦੇ ਤੇ ਲਾਓ ਜੀ, ਐਂ ਕਰ ਕੈਂਚੀ ਰੱਖੋ ਕੋਲੇ ਤੇ ਇੱਕ ਜਣਾ ਕੱਟੀ ਚੱਲੂ, ਇੱਕ ਜਣਾ।
ਦੋਸਤੋ, ਇਹ ਦਸ ਰੁਪਈਆਂ ਦੀ ਕਹਿੰਦੇ ਸੀ, ਵੈਸੇ ਥੋੜੀ ਆ ਆਪਾਂ ਨੂੰ ਵੱਧ ਲਿਆਉਣੀ ਪਊ ਜੀ, ਦਸ ਵਾਲੀ ਤਾਂ ਕਾਹਨੂੰ ਆ।
ਨਹੀਂ ਊਂ ਗੱਲ ਕਰਦਾ ਰਮਣ ਵੀ ਦਸ ਵੀਹ ਰੁਪਏ ਦੀ ਲੱਗੂਗੀ, ਹੋਰ ਕਿੰਨੀ ਕੁ, ਇਹ ਤਾਂ ਬਹੁਤ ਵੱਡੀ ਆ, ਇੰਨੀ ਸਾਰੀ ਥੋੜੀ ਲੱਗ ਜੂਗੀ ਰਮਨ।
ਹਾਂਜੀ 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 ਹਾਂਜੀ।
ਹੂੰ,
ਜਾਂ ਇੱਕ ਉਹ ਆਉਂਦੇ ਨੇ ਜਿਹੜੇ ਹੁਣ ਆਪਾਂ ਕੋਈ ਚੀਜ਼ ਪੈਕ ਕਰਦੇ ਆ ਜੀ, ਉਹ ਉੱਪਰ ਲਪੇਟ ਕੇ ਉਹ ਵੀ ਵਧੀਆ ਸੈੱਟ ਹੋ ਜਾਂਦੇ ਆ।
ਹਾਂਜੀ,
ਵਾਹਵਾ ਸਾਰੀ ਲਾ ਦਿਓ ਜਿਹੜੀਆਂ ਪੱਟੀ ਨਾ ਜਾਵੇ ਕਿਤੇ ਹਵਾ ਨਾ।
ਤੇ ਹੋਰ ਕਿਤੇ ਹਵਾ ਜੇ ਡਾ ਕੇ ਲੈ ਜੇ ਸਾਰਾ ਹਨਾ। ਹੁਣ ਤਾਂ ਕਿਹੜਾ ਤੱਤਾ ਹੀ ਰਹੂਗਾ, ਕਿਉਂਕਿ ਦੋਸਤੋ ਅੱਜ ਆਪਾਂ ਦੁਪਹਿਰੇ ਜੇ ਲਾਇਆ ਇਹ, ਤੇ ਪਰ ਇੰਨਾ ਵੀ ਰਾਤੇ ਰਾਤ ਸੁਬਾਹ ਤੱਕ ਆਪਣਾ ਪਾਣੀ ਹੈ ਜਿਹੜਾ ਠੰਡਾ ਆਉਣ ਲੱਗ ਜੂ ਜਮਾਂ ਬਰਫ਼ ਵਰਗਾ।
ਹਾਂਜੀ, ਰਾਤ ਤੱਕ ਹੋ ਜਾਊਗਾ। ਮੈਂ ਤਾਂ ਕਿੱਦੇ ਦੀ ਕਹੀ ਜਾਂਦੀ ਸੀ, ਦੇਖ ਕਿੰਨੀ ਸੋਹਣੀ ਲੱਗ ਰਹੀ ਹੈ, ਨਾਲੇ ਤਾਂ ਧੁੱਪ ਤੋਂ ਬਚਤ ਹੈ ਤੇ ਨਾਲੇ ਪਾਣੀ ਵਧੀਆ ਆਪਣਾ ਸੈੱਟ ਰਿਹਾ ਕਰੂਗਾ। ਲਓ ਜੀ, ਆ ਤਾਂ ਵਧੀਆ ਸੈੱਟ ਹੋ ਗਿਆ, ਕਿਉਂਕਿ ਜਦੋਂ ਭਾਂਡੇ ਧੋਂਦੇ ਸੀਗੇ ਗਰਮ ਗਰਮ ਪਾਣੀ ਆਉਂਦਾ ਸੀਗਾ ਤਾਂ ਬਾਹਲਾ ਹੀ ਔਖਾ ਲੱਗਦਾ ਸੀ ਜੀ।
ਕੱਟੇ ਨੂੰ। ਹੂੰ, ਪਾਣੀ ਗਰਮ ਹੁਣ
ਇੱਕ ਗਰਮੀ ਤਾਂ ਊਂ ਗਰਮੀ ਸੀ ਤੇ ਇੱਕ ਗਰਮ ਗਰਮ ਪਾਣੀ ਤੇ ਹੋਰ ਗਰਮੀ ਚੜ ਜਾਂਦੀ ਸੀ।
ਦੋਸਤੋ ਪਾਣੀ ਗਰਮ ਟੈਂਕੀ 'ਚ ਹੁੰਦਾ ਹੀ, ਗਰਮ ਰਹਿਣੇ ਹੋਈ ਜਾਂਦੀ ਰਹਿੰਦੀ ਮੇਰੇ ਤੇ। ਤੂੰ ਪਾਣੀ ਤੂੰ ਟੈਂਕੀ ਦਾ ਕੋਈ ਹੱਲ ਨਹੀਂ ਕਰਦਾ, ਤੂੰ ਇੱਟਾਂ ਨਹੀਂ ਲਵਾਉਂਦਾ ਉਹਦੇ ਤੇ।
ਤੇ ਹੋਰ ਜੀ, ਕਿਉਂਕਿ ਹੁਣ ਪਾਣੀ ਤਾਂ ਐਂ ਲੱਗਦਾ ਵੀ ਗਰਮੀ 'ਚ ਠੰਡਾ ਠੰਡਾ ਹੀ ਹੋਵੇ। ਜਦੋਂ ਗਰਮ ਗਰਮ ਪਾਣੀ ਆਉਂਦਾ ਸੀ ਤਾਂ ਗਰਮੈਸ਼ ਹੋਰ ਹੋ ਜਾਂਦੀ ਸੀ ਸਰੀਰ ਨੂੰ।
ਹੂੰ, ਚੱਕੋ ਵੀ ਦੋਸਤੋ। ਹੂੰ ਰਮਨ ਇੱਥੋਂ ਦੀ ਹਵਾ ਵੜੂਗੀ, ਉਰੇ ਲਾ ਦਈਏ ਓਏ। ਨਹੀਂ
ਆਹ ਕੱਟ ਲੈਂਦੀ ਜੀ, ਹੋਰ ਕੱਟਣਾ ਤਾਂ
ਨਹੀਂ ਨਹੀਂ, ਲੋੜ ਹੀ ਨਹੀਂ ਕੱਟਣ ਦੀ ਤਾਂ, ਇੱਥੇ ਐਂ ਟੇਪ ਲਾ ਦਿੰਦੇ ਆ।
ਬਸ ਐਂ ਲੱਗ ਜਾ। ਠੀਕ ਹੈ ਜੀ, ਇੱਧਰ ਦੀ ਆਵਾਂ।
ਹੂੰ, ਇਹ ਦੋਸਤੋ ਬਸ ਵੀ ਇਹੋ ਜਿਹੇ ਤਰੀਕੇ ਨਾਲ ਲਾਇਓ ਵੀ ਇਹ ਚਾਰੇ ਪਾਸੇ ਬੰਦ ਹੋ ਜੇ ਹਨਾ, ਤੇ
ਹਵਾ ਨਾ ਪਵੇ ਜੀ, ਕਿਉਂਕਿ ਜੇ ਹਵਾ ਪੈ ਗਈ ਤਾਂ ਮਤਲਬ ਇਹ ਸਾਰੀ ਆਹ ਪੱਟ ਕੇ ਉੱਡ ਵੀ ਸਕਦੀ ਹੈਗੀ।
ਹੂੰ ਵੀ ਇਹਦੇ 'ਚ ਹਵਾ ਨਾ ਪਵੇ ਜੀ, ਚਾਰੇ ਪਾਸੇ ਬੰਦ ਹੋ ਜੇ ਪੂਰਾ। ਤੇ ਚੀਜ਼ ਬਹੁਤ ਵਧੀਆ ਦੋਸਤੋ, ਨਾਲੇ ਸਸਤਾ ਪੈਂਦਾ, ਵੱਡੀ ਗੱਲ ਤਾਂ ਇਹ ਹੈ ਸਸਤਾ ਵੀ ਪੈਂਦਾ ਜੀ ਜੁਗਾੜ।
ਦੋਸਤੋ, ਪਾਣੀ ਵੀ ਨਾਲ ਲਿਆਂਦੀ ਸੀ ਜੀ ਬੋਤਲ, ਆਹ ਗਰਮੀ ਨਾਲ ਮੂੰਹ ਸੁੱਕੂਗਾ।
ਹੂੰ ਹੋਰ ਜੀ, ਨਾਲ ਪ੍ਰਬੰਧ ਪੂਰਾ ਕਰਕੇ ਲਿਆਂਦਾ ਸੀ ਦੋਸਤੋ।
ਚੱਲ ਚੱਲ ਚੱਲ, ਦੋਨਾਂ ਤੇ ਲਾ ਦੇ ਬਸ, ਬਹੁਤ ਆ ਚੱਲ।
ਲਓ ਜੀ, ਕੱਟੋ ਜੀ ਇੱਥੋਂ। ਚੱਕੋ ਜੀ, ਵਧੀਆ ਫਿਕਸ ਹੋ ਗਈ ਸਾਰੀ।
ਹੂੰ
ਇਧਰੋਂ ਵੀ ਨਹੀਂ ਲੋੜ ਪਈ ਪਾਈਪਾਂ ਕੋਲੋਂ ਕੱਟਣ ਦੀ ਜੀ, ਵਧੀਆ ਸੈੱਟ ਆ ਗਈ।
ਹਾਂਜੀ, ਪਹਿਲਾਂ ਇਹ ਸੀਗਾ ਪਾਈਪਾਂ ਕੋਲੋਂ ਵੀ ਇੱਥੋਂ ਕੱਟਣੀ ਪਊਗੀ, ਕਿਤੋਂ ਨਹੀਂ ਕੱਟਣ ਦੀ ਲੋੜ ਪਈ, ਬਸ ਘੁਮਾ ਕੇ ਵਿੱਚ ਦੀ ਤੇ ਉੱਤੋਂ ਦੀ ਲਾਤੀ ਟੇਪ ਦੋਸਤੋ। ਬੜਾ ਸੌਖਾ ਜੁਗਾੜ ਆ ਹਨਾ। ਤੇ ਜੇ ਆਨਲਾਈਨ ਐਮਾਜ਼ੋਨ ਵਗੈਰਾ ਤੋਂ ਮਿਲ ਜੇ ਤਾਂ ਤੁਸੀਂ ਉਹ ਵੀ ਮੰਗਵਾ ਸਕਦੇ ਹੋ, ਉਹ ਵੀ ਵਧੀਆ ਦੋਸਤੋ। ਤੇ ਨਹੀਂ ਤਾਂ ਤੁਸੀਂ ਆਹ ਮੰਡੀ ਆਪਣੇ ਸ਼ਹਿਰ ਨੇੜੇ ਕਿਤੋਂ ਵੀ ਲਿਆ ਕੇ।
ਮੈਂ ਤਾਂ ਉਹੀ ਕਹਿ ਰਹੀ ਸੀ ਜੀ, ਪਹਿਲਾਂ ਤਾਂ ਮੈਂ ਕਹਿ ਰਹੀ ਸੀ, ਮੈਂ ਕਿਹਾ ਕੋਈ ਆਰਡਰ ਕਰਕੇ, ਮੈਂ ਕਿਹਾ ਕੋਈ ਆਨਲਾਈਨ ਇਹਦਾ ਕਵਰ ਮੰਗਾ ਲੈਂਦੇ ਆ, ਫਿਰ ਮੈਂ ਕਿਹਾ ਇੱਟਾਂ ਪਈਆਂ, ਇੱਟਾਂ ਹੀ ਲਵਾ ਦਿਓ।
ਹੂੰ ਹੂੰ
ਤੇ ਫਿਰ ਵਾਹਵਾ ਸ਼ੁਕਰ ਹੈ ਇਹ ਲੈ ਆਏ।
ਇੱਕ ਤਾਂ ਹੋ ਗਈ ਆਹ ਟੇਪ ਦੋਸਤੋ, ਇੱਕ ਆਹ ਟੇਪ ਵੀ ਆਪਾਂ ਇਹਤੇ ਲਾ ਸਕਦੇ ਆ। ਇਹ ਮਤਲਬ ਊਂ ਹੀ ਹੁੰਦੀ ਆ, ਬਿਨਾਂ ਇਹਦੇ ਚੇਪੀ ਚੁੱਪੀ ਨਹੀਂ ਹੁੰਦੀ ਕੋਈ, ਇਹ ਆਪ ਦੇ ਨਾਲ ਲੱਗ ਕੇ ਚਿਪ ਜਾਂਦੀ ਆ। ਤੇ ਇਹਨੂੰ ਵੀ ਆਪਾਂ ਸਿੱਧਾ ਐ ਲਪੇਟ ਸਕਦੇ ਆ।
ਹਾਂਜੀ,
ਰਮਣੇ ਫੜੀ ਇੱਥੋਂ ਮਾੜਾ ਜਿਹਾ।
ਇਹ ਲਪੇਟ ਕੇ ਉੱਤੇ ਆ ਵੀ ਲਾ ਸਕਦੇ ਆ ਜੀ।
ਹਾਂ ਵੀ ਥੋੜੀ ਜਿਹੀ ਮਜ਼ਬੂਤੀ ਹੋਰ ਹੋ ਜਾਊਗੀ। ਊਂ ਇਹ ਚੌੜੀ ਵੀ ਆਉਂਦੀ ਹੈ ਦੋਸਤੋ, ਆਪਾਂ ਚੌੜੀ ਲਿਆ ਸਕਦੇ ਹਾਂ।
ਹਾਂਜੀ, ਚੌੜੀ ਲਿਆ ਸਕਦੇ ਆ ਆਪਾਂ, ਚੌੜੀ ਨਹੀਂ ਲਿਆਂਦੀ।
ਪਰ ਵੀ ਆਏ ਆ ਬਾਹਲਾ ਇਹਦੇ ਤੇ ਖਰਚ ਕਰਨ ਨਾਲੋਂ ਤਾਂ ਆਪਾਂ ਦੂਜਾ ਸਿੰਪਲ ਤਰੀਕਾ ਉਹ ਵੀ ਠੀਕ ਆ ਰਮਣ ਯਾਰ। ਆਹ ਦੂਜੀ ਚੇਪੀ ਵਾਲਾ ਉਹ ਵੀ ਨਹੀਂ ਹਲਦੀ, ਪਰ ਇਹ ਰਮਣੇ ਆਏ ਆ ਇਹਦੇ ਗੇੜੇ ਬਾਹਲੇ ਖਾਣੇ ਪੈਣਗੇ, ਉਨੀ ਭਕਾਈ ਵੱਧ ਹੁੰਦੀ ਇਹਦੇ ਨਾਲ।
ਹਾਂਜੀ, ਉਹ ਵੀ ਠੀਕ ਹੈ। ਬਸ ਇੱਥੇ ਇੱਥੇ ਹੈ ਜੀ ਜੋੜ, ਇੱਥੇ ਇੱਥੇ ਲਾ ਦੇ, ਬਸ ਆਹੀ ਕਾਫੀ ਰਹੂਗੀ ਆਪਾਂ ਨੂੰ, ਤਾਂ ਮੁੱਕਦੀ ਨਹੀਂ।
ਹੂੰ ਹੂੰ ਬਸ ਦੋ ਚਾਰ ਗੇੜੇ ਦੇ ਦਿੰਦੇ ਆ ਵੀ ਮਜ਼ਬੂਤੀ ਵੱਧ ਜੂਗੀ ਦੀ।
ਬਸ ਦੋ ਚਾਰ ਗੇੜੇ ਹੋਰ ਦੇ ਦਿਓ ਜੀ, ਇੰਨੇ ਚ ਮਜ਼ਬੂਤੀ ਹੋ ਜੂ। ਹਾਂਜੀ, ਬਸ ਉੱਤੇ ਆ ਟੇਪ ਲੱਗ ਜੂ ਤੇ ਵਧੀਆ ਹੋ ਜੂ ਜੀ।
ਹੂੰ
ਹਾਂਜੀ, ਹੁਣ ਸਹੀ ਹੈ ਗੁੱਡੂ।
ਹੁਣ ਠੀਕ ਆ, ਹੁਣ ਐ ਨਹੀਂ ਲੈ ਕੇ ਉਹ ਮਤਲਬ ਟੇਪੀ ਪੱਟੀ ਗਈ ਜੇ ਉੱਡਣ ਦਾ ਖਤਰਾ, ਬਸ ਕੋਈ ਨਹੀਂ।
ਹੂੰ, ਲਿਆਓ ਮੈਂ ਉਹ ਕਰਾਂ, ਲੈ ਫੜਾਓ, ਕਰੋ ਜੀ ਚੈੱਕ ਕਿਵੇਂ ਲੱਗ ਰਹੀ ਹੈ।
ਹੂੰ ਲਓ ਵੀ ਦੋਸਤੋ,
ਕੋਈ ਜ਼ਿਆਦਾ ਆਪਣਾ ਇਹਦੇ ਵਿੱਚ ਪੈਸਾ ਵੀ ਨਹੀਂ ਖਰਚ ਹੋਇਆ ਤੇ ਪਾਣੀ ਵੀ ਵਧੀਆ ਠੰਡਾ।
ਤੇ ਮਤਲਬ ਬਹੁਤ ਬਜਟ ਚ ਆਪਾਂ ਟੈਂਕੀ ਦੇ ਬਾਰਡਰ ਆ ਜਿਹੜਾ ਬਣਾਤਾ ਮੰਨ ਕੇ ਚੱਲੋ ਹਨਾ, ਇੱਟਾਂ ਦੇ ਖਰਚਾ ਕਰਦੇ ਵੱਧ ਕਰਦੇ ਦੋਸਤੋ।
ਹਾਂਜੀ,
ਤੇ ਇਹ ਆਪਣਾ ਸੌਖੇ ਚ ਸਰ ਗਿਆ, ਸਸਤੇ ਚ ਸਰ ਗਿਆ ਸਾਰਾ।
ਬਸ ਬਹੁਤ ਹੈ ਜੀ।
ਤੇ ਉੱਤੋਂ ਦੀ ਆਹ ਟੇਪ ਲਾ ਦਿੰਦੇ ਆ ਜੀ ਲਪੇਟ ਕੇ। ਚੱਕੋ ਵੀ ਦੋਸਤੋ, ਵਧੀਆ ਬਣ ਗਈ। ਹੁਣ ਪਾਣੀ ਆਇਆ ਕਰੂ ਇਹਦੇ ਵਿੱਚੋਂ ਬਰਫ਼ ਵਰਗਾ ਜਾਵਾਂ ਠੰਡਾ ਠੰਡਾ। ਤੇ ਵੀਡੀਓ ਦੋਸਤੋ ਸ਼ੇਅਰ ਮਾਰ ਦਿਓ ਅੱਗੇ ਸਾਰਿਆਂ ਭਰਾਵਾਂ 'ਚ। ਬਹੁਤ ਬਹੁਤ।
ਕਿਉਂਕਿ ਸਾਰਿਆਂ ਨੂੰ ਦਿੱਕਤ ਆਉਂਦੀ ਹੈ, ਜਿਨ੍ਹਾਂ ਦੇ ਹੁਣ ਇੱਟਾਂ ਵਾਲੀ ਲੱਗੀ ਉਹ ਤਾਂ ਚਲੋ ਠੀਕ ਹੈ, ਪਰ ਜਿਨ੍ਹਾਂ ਦੇ ਨਹੀਂ ਲੱਗੀ ਹੋਈ ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਹੈਗੀ। ਤੇ ਤੁਸੀਂ ਇਹ ਤਰੀਕਾ ਅਜ਼ਮਾ ਸਕਦੇ ਹੋ, ਠੰਡਾ ਠੰਡਾ ਪਾਣੀ ਘਰੇ ਲਿਆ ਸਕਦੇ ਹੋ, ਮਤਲਬ ਵਧੀਆ ਵਧੀਆ ਠੰਡੇ ਠੰਡੇ ਪਾਣੀ ਨਾਲ ਨਹਾ ਸਕਦੇ ਹੋ, ਕਿਉਂਕਿ ਨਹਾਉਣ ਵੇਲੇ ਬਹੁਤ ਜ਼ਿਆਦਾ ਔਖਾ ਹੁੰਦਾ ਜਦੋਂ ਗਰਮ ਪਾਣੀ ਆਉਂਦਾ ਹੈਗਾ। ਤੇ ਜਿਵੇਂ ਕੱਪੜੇ ਧੋਣੇ ਆ ਜੀ ਜਾਂ ਭਾਂਡੇ ਧੋਣੇ ਆ, ਇੱਕ ਤਾਂ ਊਂ ਗਰਮੀ ਹੁੰਦੀ ਹੈ, ਇੱਕ ਜਦੋਂ ਗਰਮ ਗਰਮ ਪਾਣੀ ਆਉਂਦਾ ਹੋਰ ਵੀ ਜ਼ਿਆਦਾ ਗਰਮੀ ਚੜ੍ਹ ਜਾਂਦੀ ਹੈ। ਸੋ ਇਹ ਟ੍ਰਿਕ ਅਪਣਾ ਕੇ ਠੰਡਾ ਠੰਡਾ ਪਾਣੀ ਆਪਾਂ ਆਪਣੇ ਘਰ ਵਿੱਚ ਲਿਆ ਸਕਦੇ ਹਾਂ, ਧੁੱਪ ਤੋਂ ਟੈਂਕੀ ਨੂੰ ਵੀ ਬਚਾ ਸਕਦੇ ਹਾਂ, ਪਾਣੀ ਵੀ ਠੰਡਾ ਆਊਗਾ। ਸੋ ਜਰੂਰ ਸ਼ੇਅਰ ਕਰਨੀ ਜੀ ਵੀਡੀਓ, ਵਧੀਆ ਵੀਡੀਓ ਵਧੀਆ ਲੱਗੀ ਅੱਗੇ ਜਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।